ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ AMBEDKAR MISSION NEWS CHANNEL। ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਪਾਇਲ ਹਲਕੇ ਦੇ ਪਿੰਡ ਦੋਲਤਪੁਰ ਵਿਖੇ ਮੌਜੂਦ ਹਾਂ, ਜਿੱਥੇ ਕਿ ਪਾਰਲੀਮੈਂਟ ਡਾਕਟਰ ਅਮਰ ਸਿੰਘ ਵੱਲੋਂ ਪਿੰਡ ਦੀ ਗ੍ਰਾਮ ਪੰਚਾਇਤ ਨੂੰ ਖੇਡ ਗਰਾਊਂਡ ਖਾਤਰ ਗ੍ਰਾਂਟ ਜਾਰੀ ਕੀਤੀ ਗਈ ਆ। ਉਹ ਡਾਕਟਰ ਅਮਰ ਸਿੰਘ ਨਾਲ ਕਰ ਲੈਂਦੇ ਹਾਂ ਗੱਲਬਾਤ। ਜੀ, ਪਿੰਡ ਦੋਲਤਪੁਰ ਗ੍ਰਾਮ ਪੰਚਾਇਤ ਨੂੰ ਕਿੰਨੀ ਗ੍ਰਾਂਟ ਜਾਰੀ ਕੀਤੀ ਹੈ ਖੇਡ ਗਰਾਊਂਡ ਖਾਤਰ?
ਇਹ ਅਸੀਂ 3 ਲੱਖ ਜਾਰੀ ਕੀਤੀ ਆ। ਅੱਜ ਸਾਰਾ ਦਿਨ ਹੀ ਮੇਰਾ ਪਾਇਲ ਹਲਕੇ 'ਚ ਐਮਪੀ ਦੀ ਜਿਹੜੀ ਗ੍ਰਾਂਟ ਹੁੰਦੀ ਆ ਉਹ ਵੰਡਣ ਦਾ। ਅਸੀਂ 8 ਪਿੰਡਾਂ 'ਚ ਜਾ ਰਹੇ ਹਾਂ। ਜਗ੍ਹਾ ਜਗ੍ਹਾ ਜਿਹੜਾ ਵੀ ਮੈਂ ਜਾਂ ਲਖਬੀਰ ਸਿੰਘ ਜੀ ਲੱਖਾ ਸਾਹਿਬ ਨੇ ਕੋਈ ਵਾਅਦਾ ਕੀਤਾ ਹੋਇਆ ਜਾਂ ਪਿੰਡ ਵਾਲਿਆਂ ਦੀ ਕੋਈ ਮੰਗ ਸੀ, ਉਹ ਅਸੀਂ ਅੱਜ ਸਾਰੇ ਉਹਨਾਂ 8-10 ਪਿੰਡਾਂ ਦੀ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਰ ਅਗਲੇ ਮਹੀਨੇ ਫੇਰ ਆਵਾਂਗੇ, ਕੁਝ ਪਿੰਡਾਂ 'ਚ ਫੇਰ ਦੇਵਾਂਗੇ। ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਹੂਗਾ।
ਇੱਕ ਵਿਧਾਇਕ ਸਾਹਿਬ ਨੇ ਦੱਸਿਆ ਸੀਗਾ ਵੀ ਸੋਸ਼ਲ ਮੀਡੀਆ 'ਤੇ ਆਪਾਂ ਦੇਖਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ ਜੀ, ਵੀ ਨਰੇਗਾ ਦੇ ਕਾਮਿਆਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਦੱਸਿਆ ਨਹੀਂ ਜਾਂਦਾ ਹੈਗਾ। ਤੁਹਾਨੂੰ ਨਹੀਂ ਲੱਗਦਾ ਜੀ ਉਹਨਾਂ ਨੂੰ ਉਹਨਾਂ ਦੇ ਅਧਿਕਾਰ ਬਾਰੇ ਦੱਸਣਾ ਚਾਹੀਦਾ ਜੀ?
ਦੱਸਣਾ ਚਾਹੀਦਾ। ਇਹ ਤਾਂ ਜੀ ਦੇਖੋ, ਇਸ ਤਰ੍ਹਾਂ ਨਰੇਗਾ ਤਾਂ ਸਕੀਮ ਬਣਾਉਣ 'ਚ ਮੇਰਾ ਹੱਥ ਸੀ। ਮੈਂ ਜਦੋਂ ਭਾਰਤ ਸਰਕਾਰ 'ਚ 2004-5 ਸਕੀਮ ਬਣ ਰਹੀ ਸੀ, ਉਸ ਕਮੇਟੀ ਦਾ ਮੈਂਬਰ ਸੀ। ਅਸੀਂ ਤਾਂ ਉਹ ਬਹੁਤ ਵਧੀਆ ਸਕੀਮ ਬਣਾਈ ਸੀ। ਹੁਣ ਇਹ ਜਿਹੜੀ ਸਰਕਾਰ ਬਦਲਾਅ ਵਾਲੀ, ਇਹਨਾਂ ਦਾ ਕੋਈ ਦਿਲਚਸਪੀ ਨਹੀਂ ਹੈ ਨਰੇਗਾ 'ਚ। ਇਹ ਤਾਂ ਮੇਟਾਂ ਨੂੰ ਬਦਲ ਲਓ, ਆਹ ਕਰ ਦਿਓ, ਉਹ ਕਰ ਦਿਓ, ਉਹਨਾਂ 'ਚ ਇਹਨਾਂ ਦੀ ਦਿਲਚਸਪੀ ਆ। ਪਹਿਲਾਂ ਜਿੱਥੇ 100 ਦਿਨ ਦਾ ਕੰਮ ਮਿਲਦਾ ਸੀ, ਉੱਥੇ ਮੇਰੇ ਖਿਆਲ ਹੁਣ 20 ਦਿਨ ਦਾ ਵੀ ਨਹੀਂ ਮਿਲਦਾ ਹੈਗਾ। ਇਹ ਸਰਕਾਰ ਦਾ ਕੰਮ ਹੈ।
ਨਾਲ ਸਵੇਰ ਤੋਂ ਜਦ ਤੋਂ ਚੱਲੇ ਹਾਂ, ਸਰ ਯਾਦਵਿੰਦਰ ਸਿੰਘ ਜੰਡਾਲੀ ਚੇਅਰਮੈਨ ਸਾਹਿਬ, ਸਾਹਿਬ ਗੁਰਦੀਪ ਸਿੰਘ ਜੀ ਜਲਮਗੜ੍ਹ ਸਾਹਿਬ, ਸਾਡੇ ਇਸ ਨਗਰ ਦੇ ਸਾਬਕਾ ਸਰਪੰਚ ਸਰ ਸੁਖਬੀਰ ਸਿੰਘ ਜੀ, ਸਰ ਨਿਰਮਲ ਸਿੰਘ ਜੀ, ਮੇਰੇ ਸਾਹਮਣੇ ਬੈਠੇ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਪੰਚਾਇਤ ਬਣੀ ਸੀ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਸੀ। ਦਾਸ ਨੂੰ ਪੰਚਾਇਤ ਨੇ ਬੁਲਾਇਆ ਸੀ ਤਾਂ ਸੁਖਵੀਰ ਸਿੰਘ ਤੇ ਸਮੁੱਚੀ ਪੰਚਾਇਤ ਦੀ ਡਿਮਾਂਡ ਸੀ ਵੀ ਜਿਹੜਾ ਸਾਡਾ ਗਰਾਊਂਡ ਆ, ਉੱਥੇ ਲਾਈਟਾਂ ਲੱਗਣ ਵਾਲੀਆਂ ਨੇ। ਸੋ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਕਹਿੰਦੇ ਵੀ ਜੋ ਕਹਿੰਦੇ ਨੇ ਆਪਾਂ ਉਹ ਕਰਾਂਗੇ, ਤੁਸੀਂ ਅਨਾਉਂਸ ਕਰਿ ਆਓ। ਤਾਂ 3 ਲੱਖ ਰੁਪਈਆ ਉਸ ਦਿਨ ਕਿਹਾ ਸੀ, ਅੱਜ ਡਾਕਟਰ ਸਾਹਿਬ ਉਹ ਲੈ ਕੇ ਆਏ ਨੇ। ਤਾਂ ਮੈਂ ਡਾਕਟਰ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਹਮੇਸ਼ਾ ਹਲਕੇ ਪੈਲ ਨੂੰ ਤਰਜੀਹ ਦਿੱਤੀ ਆ। ਡਾਕਟਰ ਸਾਹਿਬ, ਜਦੋਂ ਤੁਹਾਡੀ ਇਲੈਕਸ਼ਨ ਸੀ ਐਮਪੀ ਦੀ 2024 ਚ, ਉਸ ਟਾਈਮ ਵੀ ਆ ਦੁਪਹਿਰ ਦੇ ਸਮੇਂ ਹੀ ਮੈਂ ਉਰੇ ਆਇਆ ਸੀ, ਤੁਸੀਂ ਆ ਨਹੀਂ ਸੀ ਸਕੇ, ਇੱਥੇ ਹੀ ਇਕੱਠ ਸੀ ਤੇ ਇਸ ਨਗਰ ਤੋਂ।
ਹੋਰ ਨਿਊ ਅਪਡੇਟ ਵੇਖਣ ਲਈ ਤੁਸੀਂ ਜੁੜੇ ਰਹੋ AMBEDKAR MISSION NEWS CHANNEL ਦੇ ਨਾਲ। ਕੈਮਰਾਮੈਨ ਹਰਪ੍ਰੀਤ ਦੇ ਨਾਲ ਮੈਂ ਅਮਰਿੰਦਰ ਸਿੰਘ ਸੰਧੂ, ਪਿੰਡ ਦੌਲਤਪੁਰ।